ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Tejinder Middukhera। ਤੋਂ ਪਹਿਲਾਂ ਤੁਹਾਨੂੰ ਦੇਖ ਆਖਿਆ ਸੀ ਜਿਵੇਂ ਆਪਾਂ ਵੀਡੀਓ ਦਿਖਾਈ ਸੀ ਲਾਲ ਮੁਰਗੇ ਬਾਈ, ਆ ਹੁਣ ਆ ਬਲੈਕ ਐਸਟਰੋ ਲਿਆਂਦੇ ਆਪਾਂ, ਠੀਕ ਆ। ਦੇਖੋ ਅੱਜ ਇਹਨਾਂ ਦਾ ਅਚਾਰ ਪਾਵਾਂਗੇ ਆਪਾਂ ਬਲੈਕ ਐਸਟਰੋ ਦਾ। ਸੋ ਆਹ ਦੇਖੋ ਪੀਸ ਆ ਵੀ ਕਿੰਨੇ ਆ, ਦਿਖਾਈ ਬਾਈ ਉਧਰ ਮਗਰ ਜਾ ਕੇ ਇਹਨੂੰ ਕਰਾਂ ਵਿੱਚ ਵਿੱਚ ਹੀ ਜਾਓ ਨਾ।
ਹੂੰ।
ਆ ਜਾ ਬਾਈ, ਅੰਦਰ ਹੀ ਆ ਜਾ। ਸੋ ਬਾਈ ਜਿਹਨੇ ਅਚਾਰ ਲੈਣਾ ਹੋਵੇ ਦੇਸੀ ਮੁਰਗੇ ਦਾ, ਸੋ ਆਪਣੇ ਨਾਲ ਸੰਪਰਕ ਕਰ ਸਕਦਾ। ਪਹਿਲਾਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਜਿਵੇਂ। ਸੋ ਹੁਣ ਆ ਬਲੈਕ ਐਸਟਰੋ ਆਪਾਂ ਲਿਆਂਦੇ ਸਪੈਸ਼ਲ, ਠੀਕ ਹੈ। ਤੇ ਸੋ ਪਿਓਰ ਇੱਕ ਸੌ ਇੱਕ ਪਰਸੈਂਟ ਪਿਓਰ ਦੇਸੀ ਮੁਰਗੇ ਦਾ ਅਚਾਰ ਹੋਊਗਾ। ਕਈ ਵੀਰ ਕਹਿੰਦੇ ਯਾਰ ਦੇਸੀ ਮੁਰਗੇ ਕਿੱਥੋਂ ਲਿਆਉਣੇ ਆ, ਆਹ ਤੁਹਾਡੇ ਸਾਹਮਣੇ ਆ ਵੇਖੋ। ਪਹਿਲਾਂ ਸਾਡੇ ਕੋਲ ਲਾਲ ਸੁਰਖੇ ਲਿਆਂਦੇ ਸੀ ਚਾਰ ਚਾਰ ਕਿਲੋ ਦੇ, ਹੁਣ ਅਸੀਂ ਲਿਆਂਦੇ ਆ ਮੰਨ ਲਓ ਬਲੈਕ ਐਸਟਰੋ।
ਗੇਟ ਬੰਦ ਕਰ ਦੋ।
ਇਹਦਾ ਵਜਨ ਹੈਗਾ ਮੰਨ ਲਓ ਤਿੰਨ ਕਿਲੋ ਦਾ, ਠੀਕ ਹੈ। ਹੁਣ ਇਹਦਾ ਅਚਾਰ ਪਾਵਾਂਗੇ। ਸੋ ਜੇ ਕਿਸੇ ਨੇ ਵੀ ਭੈਣ ਭਰਾ ਨੇ ਦੇਸੀ ਮੁਰਗੇ ਦਾ, ਬੱਕਰੇ ਦਾ ਜਾਂ ਮੰਨ ਲਓ ਬਟੇਰ ਦਾ ਅਚਾਰ ਲੈਣਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਫੇਸਬੁੱਕ ਚੈਨਲ ਤੇ, ਇੰਸਟਾਗ੍ਰਾਮ ਔਰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਸੋ ਪਿਓਰਟੀ ਮਿਲੂਗੀ ਇੱਕ ਸੌ ਇੱਕ ਪਰਸੈਂਟ, ਠੀਕ ਹੈ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਹੋਰ ਲੋਕਾਂ ਤੱਕ ਪਹੁੰਚੇ। ਤੇ ਜਿਹਨੇ ਅਚਾਰ ਲੈਣਾ ਹੋਵੇ ਸਾਡੇ ਨਾਲ WhatsApp ਰਾਹੀਂ ਜਾਂ ਮੈਸੇਜ ਕਰਕੇ ਤੁਸੀਂ ਆਪਦਾ ਅਚਾਰ ਬੁੱਕ ਕਰਾ ਸਕਦੇ ਹੋ ਜੀ। ਆਲ ਇੰਡੀਆ ਡਿਲੀਵਰੀ ਹੈ। ਬਾਕੀ ਕੈਨੇਡਾ, ਯੂਕੇ ਤੇ ਯੂ ਐਸ ਏ, ਇਹ ਤਿੰਨਾਂ ਕੰਟਰੀਆਂ 'ਚ ਵੀ ਆਪਾਂ ਡਿਲੀਵਰੀ ਕਰਦੇ ਨੇ। ਚੌਥੇ ਦਿਨ ਤੁਹਾਨੂੰ ਅਚਾਰ ਮਿਲ ਜੂਗਾ, ਯੂਕੇ ਮਿਲ ਜੂਗਾ ਦੂਜੇ ਦਿਨ, ਠੀਕ ਹੈ। ਜੇ ਕਿਸੇ ਨੇ ਅਚਾਰ ਲੈਣਾ ਹੋਵੇ ਤਾਂ ਸਾਨੂੰ ਮੈਸੇਜ ਪਾ ਦਿਓ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you.